ਤਰੇਸਲੇ ਭਰਾਵਾਂ ਦਾ ਪਹਿਲਾਂ ਤਾਂ ਮੈਂ तमाम ਲੋਕ ਐ ਜੁਨੇ ਹੋਏ ਜਿੰਨੇ ਵੀ 4 ਐਮਐਲਏ ਨੇ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਟਿੱਕਾ ਮਿਸਟਰ ਰੰਦਾਵਾ ਜਿੱਤੇ ਨੇ ਡੇਰਾ ਬਾਬਾ ਨਾਨਕ ਤੋਂ ਔਰ ਜਿੱਤੇ ਨੇ ਸੁਬਾਤ ਚੱਬੇਵਾਲ ਸਾਹਿਬ ਦੇ بیٹے ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਹਰਦੀਪ ਸਿੰਘ ਗਿੱੱਤੇ ਨੂੰ ਵੀ ਵਧਾਈ ਦੇਣਾ ਚਾਹੁੰਦਾ ਹਾਂ ਔਰ ਖਾਸ ਕਰਕੇ ਮੇਰੇ ਛੋਟੇ ਭਰਾ ਮੇਰੇ ਦਿਲ ਦੇ ਬੜੇ ਕਰੀਬੀ ਔਰ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਬਰਨਾਲਾ ਤੋਂ ਔਰ ਇਹ ਕਾਮ ਕਰਨ ਨਾਲ ਸੰਬੰਧਤ ਰੱਖਣ ਵਾਲਾ ਵਿਅਕਤੀ ਕਾਲਾ ਤਿਰੋ ਜਿਨ੍ਹਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਬਣਾਇਆ ਤੇ ਉਹਨਾਂ ਨੇ ਅੱਜ ਬਰਨਾਲਾ ਦੀ ਸੀਟ ਤੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਕਾਂਗਰਸ ਪਾਰਟੀ ਦੇ ਲਈ ਔਰ ਉਹਨਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਪੂਰੇ ਪੰਜਾਬ ਦੇ ਵਿੱਚ ਬੁਲੰਦ ਰੱਖਿਆ ਮੈਂ ਆਦੇ ਉਸ ਭਰਾ ਨੂੰ ਵੀ ਵਧਾਈ ਦੇਣੀ ਚਾਹਣਾ ਨਾਲੀ ਨਾਲ ਇਹ ਪਬਲਿਕ ਮੰਡੇਟ ਹੈ ਲੋਕਾਂ ਦਾ ਮੰਡੇਟ ਹੈ ਔਰ ਲੋਕਾਂ ਦੇ ਮੰਡੇਟ ਨੂੰ ਸਿਰ ਚੁਕਾ ਕੇ ਮੰਨ ਲੈਣਾ ਚਾਹੀਦਾ ਹੈ ਕਿ ਜੋ ਲੋਕਾਂ ਦਾ ਮੰਡੇਟ ਹੈ ਉਹ ਸਾਡੇ ਸਿਰ ਮੱਥੇ ਲੇਕਿਨ ਮੈਂ 2-4 ਗੱਲਾਂ ਇਸ ਚੁਣავი ਪ੍ਰਤੀਦਾਨ ਚਾਹਣਾ ਸੋ ਅਗਰ ਬਰਨਾਲਾ ਦੀ ਗੱਲ ਕਰੀਏ ਅਸੀਂ ਇਹ ਬਰਨਾਲਾ ਚ ਕਾਂਗਰਸ ਦੇ ਉਮੀਦਵਾਰ 21557 ਵੋਟਾਂ ਦੇ ਫਰਕ ਨਾਲ ਜਿੱਤ ਗਏ। ਯਾਨੀ ਕਿ 28254 ਵੋਟਾਂ ਕਾਲਾ ਢਿੱਲੂ ਜੀ ਨੂੰ ਟੋਟਲ ਪਈਆਂ। ਔਰ ਦੂਸਰੇ ਨੰਬਰ ਤੇ 2607 ਵੋਟਾਂ ਦੇ ਨਾਲ ਜਿਹੜੀ ਆਵਾਜ਼ੀ ਪਾਰਟੀ ਹੈ ਔਰ ਬੀਜੇਪੀ 17958 ਵੋਟਾਂ ਲੈ ਕੇ ਗਈ। ਔਰ ਕਹਿੰਦਾ ਭਾਵੇਂ ਕਿ 28254 ਵੋਟਰਾਂ ਨਾਲ ਸਾਡੀ ਜਿੱਤ ਪ੍ਰਾਪਤ ਹੋthi ਹੋਗੀ ਕਿਉਂਕਿ ਜਿਹੜਾ ਕੰਟ੍ਰੈਸਟ ਸੀਗਾ ਸਿੱਧਾ-ਸਿੱਧਾ ਆਮ ਆਦਮੀ ਪਾਰਟੀ ਦੇ ਦੋ ਉਮੀਦਵਾਰ ਅਲੱਗ-ਅਲੱਗ ਲੜ ਰਹੇ ਸਨ ਭਾਜਪਾ ਵੀ ਆਪਣਾ ਜਿਹੜਾ 17958 ਵੋਟਰਾਂ ਨਾਲ ਸ਼ੇਅਰ ਲੈ ਕੇ ਗਈ ਔਰ ਜਿੱਤ ਸਾਡੇ ਕਾਂਗਰਸ ਦੇ ਉਮੀਦਵਾਰ ਨੂੰ ਉੱਥੇ ਕੋਈ ਚੱਬੇਵਾਲ 52904 ਵੋਟਾਂ ਹੀ ਪਈਆਂ ਚਿੱਤਨ ਵਾਲੇ ਉਮੀਦਵਾਰ ਨੂੰ ਔਰ ਦੂਸਰੇ ਨੰਬਰ ਤੇ 23000 ਦਾਲ ਸਾਡਾ ਕਾਂਗਰਸ ਦਾ ਉਮੀਦਵਾਰ ਰਿਹਾ ਔਰ ਬੀਜੇਪੀ 8600 ਵੋਟ ਹੀ ਲੈ ਕੇ ਗਈ ਹੁਣ ਇੰਟਰਸਟਿੰਗ ਗੱਲ ਹੈ ਡੇਰਾ ਬਾਬਾ ਨਾਨਕ ਤੇ ਗਿੱਦੜਵਾ ਡੇਰਾ ਬਾਬਾ ਨਾਨਕ ਆਮ ਆਦਮੀ ਪਾਰਟੀ 9000 ਵੋਟ 59104 ਤੇ ਕਾਂਗਰਸ 53000 ਵੋਟ ਲੈ ਕੇ ਗਈ ਬੀਜੇਪੀ ਕੇਵਲ 500 ਵੋਟ ਲੈ ਕੇ ਗਈ ਜਿਹੜੀ ਉਹ 53000 ਵੋਟ ਸੀ ਉਹ ਲਾਸਟ ਟਾਈਮ ਦੇ ਨਾਲੋਂ ਡੇਰਾ ਬਾਬਾ ਨਾਨਕ ਦੇ ਉਮੀਦਵਾਰ ਵੱਧ ਵੋਟਾਂ ਲੈ ਕੇ ਗਏ ਯਾਨੀ ਕਿ ਕਾਂਗਰਸ ਨੇ ਆ ਆਬਦੀ ਜਿਹੜੀ ਜਿਹੜੀ ਵੋਟ ਸੀਗੀ ਉਹਨੂੰ ਉਹਵੇਂ ਸਿਕਿਉਰ ਕਰਕੇ ਰੱਖਿਆ ਹਾਲਾਂਕਿ ਵੋਟ ਪਰਸੈਂਟੇਜ ਵੀ ਘੱਟ ਸੀਗਾ ਉੱਥੇ ਲੇਕਿਨ ਉਹਨੇ ਆਗਾ ਉਹਵੇਂ ਬਰਕਰਾਰ ਸਿਕਿਉਰ ਵੋਟ ਰੱਖੀ ਲੇਕਿਨ ਅਸੀਂ ਉਹ ਚੋਣ ਹਾਰ ਗਏ ਪੂਰਾ ਮੁੱਖ ਕਾਰਨ ਸੀਗਾ ਜੋ ਗਿਦਰਵਾ ਹੋਇਆ ਉਹ ਡੇਰਾਵਾ ਬਣਾਣਕ ਹੁਣ ਜੇ ਗਿਦਰਵਾ ਦੀ ਗੱਲ ਕਰੀਏ ਤਾਂ ਅਸੀਂ ਲਾਸਟ ਟਾਈਮ 86 2022 ਦੇ ਵਿੱਚ 86% ਪੋਲਿੰਗ ਹੋਈ ਸੀ 86% ਇਸ ਵਾਰੀ 2024 ਚ ਪੋਲਿੰਗ ਹੋਈ ਹੈ 80% ਉਦੋਂ 86% ਪੋਲਿੰਗ ਸੀ ਅਸੀਂ ਵੋਟਾ ਲੈ ਕੇ ਗਏ ਸੀ 50433 ਵੋਟਾਂ ਦੇ ਲਾਂਭਪਕ ਤੇ ਹੁਣ ਅਸੀਂ 80% ਪੋਲਿੰਗ ਤੇ ਕਾਂਗਰਸ ਪਾਰਟੀ ਲਾ ਕੇ ਲਈ ਹੈ 50000 ਵਿਧ ਪੋਸਟਲ ਬੈਲਟ ਪਾ ਕੇ 94397 ਵੈਸੇ ਹੁੰਦੀ ਸੀ ਪੋਸਟਲ ਬੈਲਟ ਪਾ ਕੇ ਅਸੀਂ ਤਕਰੀਬਨ ਆਪ ਦਾ ਟਾਰਗੇਟ ਜਿਹੜਾ 2022 ਦਾ ਸੀ ਉਹ ਅਸੀਂ ਅਚੀਵ ਕਰ ਲਿਆ ਜਿੱਥੇ ਸਾਨੂੰ ਮਾਰ ਪਈ ਜਿਹੜੇ ਨੇ ਕਰਕੇ ਅਸੀਂ ਹਾਰੇ ਆ ਸਾਨੂੰ ਇਹ ਮਿੱਸੀਗੀ ਬੀਜੇਪੀ 25000 ਮੰਨ ਲਈ ਬਦਲ ਜਾਂ 30000 ਵੋਟਸ ਸਿਕਯਰ ਕਰੇਗਾ ਲੇਕਿਨ ਬੀਜੇਪੀ ਜਿਹੜੀ ਸੀ ਉਹ 12174 ਵੋਟਾਂ ਤੇ ਸਿਮਟ ਕੇ ਰਹੇਗੀ ਮਕਮਲ ਤੌਰ ਤੇ ਜਦਕੀ ਆਮ ਆਦਮੀ ਪਾਰਟੀ 71000 ਪੂਰਾ ਕੰਮ ਇਹ ਰਿਹਾ ਕਿ ਅਕਾਲੀ ਦਲ ਦੀ ਪੂਰੀ ਦੀ ਪੂਰੀ ਵੋਟ ਜਿਹੜੀ ਸੀ ਡਾਇਵਰਟ ਜਿਹੜੀ ਹੋਈ ਪੂਰੀ ਕਨਵਰਜਨ ਹੋ ਗਈ ਆਮ ਆਦਮੀ ਪਾਰਟੀ ਕਿਉਂਕਿ ਉਹ ਕੈਂਡੀਡੇਟ ਆਮ ਆਦਮੀ ਪਾਰਟੀ ਚਲਾ ਗਿਆ ਪਲੱਸ ਜਿਹੜੀ ਆਮ ਆਦਮੀ ਪਾਰਟੀ ਨੂੰ 36000 ਵੋਟ ਪਈ ਸੀ ਪਿਛਲੀ ਵਾਰੀ ਉਹ ਤਕਰੀਬਨ ਲਗਭਗ ਉਹ ਉਹਨਾਂ ਨਾਲ ਮਰ ਜੋਗੀ ਕਿਉਂਕਿ ਆਮ ਆਦਮੀ ਪਾਰਟੀ ਤਾਂ ਖੁਦ ਲੜ ਰਹੀ ਸੀ ਅਕਾਲੀ ਦਲ ਦਾ ਉਮੀਦਵਾਰ ਉਧਰ ਮਰ ਚੋ ਗਿਆ ਔਰ ਅਕਾਲੀ ਦਲ ਨੇ ਨਾਤਾ ਡੇਰਾ ਬਾਬਾ ਨਾਨਕ ਜਦੋਂ ਚਾਰੇ ਸੀਟਾਂ ਤੇ ਆਦੇ ਹਥਿਆਰ ਸਿੱਟੇ ਕਿਉਂਕਿ ਸਾਡੀ ਸਿੱਧੀ ਦੀ ਸਿੱਧੀ ਲੜਾਈ ਡੇਰਾ ਬਾਬਾ ਨਾਨਕ ਚ ਅਕਾਲੀ ਦਲ ਨਾਲ ਨਹੀਂ ਕਿਉਂਕਿ ਕਾਂਗਰਸ ਵਰਸਸ ਅਕਾਲੀ ਦਲ ਰਿਹਾ ਹਮੇਸ਼ਾ ਮਗਰਲੇ ਕਈ ਸਾਲਾਂ ਤੋਂ ਇਹ ਵੀ ਜੱਦੜਵਾਦ ਕਾਂਗਰਸ ਵਰਸਸ ਸਰਸ਼ੰ ਅਕਾਲੀ ਦਲ ਰਿਆ ਅਕਾਲੀ ਦਲ ਦਾ ਚੋਣ ਨਾ ਲੜਦਾ ਕਿਉਂਕਿ ਅਗਰ ਸੁਖਬੀਰ ਬਾਦਲ ਜਿਹਾ ਉਹਰਾ ਵਿਅਕਤੀ ਕੋਈ ਚਲਾ ਲੱਗਦਾ ਤਾਂ 15000 ਵੋਟ ਕਿਤੇ ਨਾ ਕਿਤੇ 20000 25000 ਵੋਟ ਸਿਕਯੂਰ ਕਰਦਾ ਜੇ ਜਾ ਉਹ ਮਨਪ੍ਰੀਤ ਆ ਦਾ ਟਾਰਗੇਟ ਅਚੀਵ ਕਰਦਾ ਸੋ ਤੁਸੀਂ ਦੇਖੋ ਨਾ ਪਾਰਲੀਮੈਂਟ ਨਾਲੋਂ ਵੀ ਪਾਰਲੀਮੈਂਟ ਦੇ ਵਿੱਚ ਵੱਧ ਵੋਟ ਪਈ ਜਿਵੇਂ ਹੰਸਰਾ ਗਹਾਂਸਾੜੇ ਲੇਕਿਨ ਉਸ ਤੋਂ ਵੀ ਘੱਟ ਜਿਹੜਾ ਸੀ ਵੋਟ ਸਿਕਯੂਰ ਕਰ ਸਕਲੇ ਬੀਜੇ ਬੀਜੇਪੀ ਸੋ ਅਸੀਂ ਆਪਦਾ ਟਾਰਗੇਟ ਵੋਟਡ ਜਿਹੜਾ ਹੈ 80% ਹਾਲਾਂਕਿ 86% ਨੂੰ 80% ਦੇ ਵਿੱਚ ਅਸੀਂ ਉਹ ਟਾਰਗੇਟ ਅਚੀਵ ਕਰ ਲਿਆ ਜਿਹੜਾ ਅਸੀਂ 86% ਪੋਲਿੰਗ ਦੇ ਨਾਲ ਕੀਤਾ ਸੀ ਸੋ ਇਹ ਜਿਹੜੇ ਆ ਮੈਨੂੰ ਲੱਗਦਾ ਕਿ ਮੁੱਖ ਕਾਰਨ ਰਹੇ ਕਿਉਂਕਿ ਜਿਹੜਾ ਥਰਡ ਕੈਂਡੀਡੇਟ ਦਾ ਡਿਵੀਜ਼ਨ ਆਫ ਵੋਟਸ ਹੈ ਉਹ ਜਿਹੜੀਆਂ ਨਹੀਂ ਹੋ ਸਕੀਆਂ ਸੋ ਇਸ ਕਰਕੇ ਅਸੀਂ ਸਿੱਧੀਆਂ ਸਿੱਧੀਆਂ ਜਿਹੜੀਆਂ ਹੈ ਦੋ ਚੋਣਾ ਜਿਹੜੀਆਂ ਡੇਰਾ ਬਾਬਾ ਨਾਨਕ ਦੀਆਂ ਔਰ ਹਿੱਦੜਵਤਆਂ ਉਹ ਚੋਣਾ ਅਸੀਂ ਹਾਰ ਗਏ ਮੈਂ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਦਾ ਜਿੰਨਾ ਵੀ ਵੋਟ ਸੀਗਾ ਉਹ ਕਿਤੇ ਨਾ ਕਿਤੇ ਬਾਅਦ 'ਚ ਵੀ ਵੇਖਣ ਨੂੰ ਮਿਲਿਆ ਕਿ ਬਹੁਤ ਸਾਰਾ ਉਹਨੂੰ ਉਹਨੂੰ ਕਨਵਰਟ ਕੀਤਾ ਗਿਆ ਆਮ ਆਦਮੀ ਪਾਰਟੀ 'ਚ پتہ ਨਹੀਂ ਕੀ ਗੱਲ ਸੀ ਅੰਦਰਲੀ ਜਾਂ ਕੀ ਨਹੀਂ ਸੀ ਇਸ ਕਰਕੇ ਜਿਹੜੀ ਅਸੀਂ ਇਹ ਚੋਣ ਹੈ ਅਸੀਂ ਹਾਰੇ ਆਂ ਔਰ ਫਾਨੀ ਮੰਦਿਰ ਜਿਹੜਾ ਹੈ ਸਵੀਕਾਰ ਹੈ ਗਿੱਦੜਵਾਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਬਹੁਤ ਪਿਆਰ ਕਾਂਗਰਸ ਪਾਰਟੀ ਨੂੰ ਦਿੱਤਾ 13 ਵਿੱਚੋਂ 7 ਸੀਟਾਂ ਕਾਂਗਰਸ ਪਾਰਟੀ ਜਿੱਤੀ ਪਾਰਲੀਮੈਂਟ ਦੀਆਂ ਇਹ ਦਰਸਾਉਂਦਾ ਹੈ ਕਿ ਕਾਂਗਰਸ ਪਾਰਟੀ ਬੈਸਟ ਚੁਆਇਸ ਆਫ ਫਸਟ 12 ਜਿਹੜੀ ਪੰਜਾਬ ਦੇ ਵਿੱਚ ਅੱਜ ਹੈਗੀ ਆ ਬਾਏ ਇਲੈਕਸ਼ਨ ਆਮ ਤੌਰ ਤੇ ਅਮੂਮਨ ਤੌਰ ਤੇ ਬਾਈ ਲਖਣਾ ਦੇ ਵਿੱਚ ਸਰਕਾਰਾਂ ਦਲ ਬਲ ਦੰਡਲ ਦੇ ਨਾਲ اور ਆਪਣੀ ਤਾਕਤ ਦੇ ਨਾਲ ਜਿੱਤ ਜਾਂਦੀ ਸੋ ਲੋਕਾਂ ਨੂੰ ਇਹ ਵੀ ਹੁੰਦਾ ਕਿ 22 ਸਾਲ ਸਰਕਾਰ ਨੇ ਪਈ ਹੈ ਅਤੇ 22 ਸਾਲਾਂ ਦੇ ਵਿੱਚ ਅਸੀਂ ਲੋਕਾਂ ਨੇ ਕੰਮ ਲੈਣੇ ਸੋ ਇਸ ਕਰਕੇ ਸਰਕਾਰ ਦੇ ਪ੍ਰਤੀ ਜਿਹੜਾ ਹੈਗਾ ਚੁਕਾਅ ਜਿਹੜਾ ਉਹ ਰਹਿੰਦਾ ਲੇਕਿਨ ਇਸ ਦੇ ਬਾਅਦ ਵਿੱਚ ਅਸੀਂ ਇੱਕ ਸੀਟ ਪਾਰਟੀ ਸਿਓਰ ਕਰ ਪਾਈ ਕਾਲਾ ਢਿਲੋਜੀ ਦੀ ਇੱਕ ਆਮਦਕਤੀ ਦੀ ਉਹ ਸਾਨੂੰ ਇਸ ਗੱਲ ਦੀ ਬੇਹਦ ਖੁਸ਼ੀ ਹੋਈ ਹੈ ਕਿ ਅਸੀਂ ਉਸ ਸੀਟ ਜਿੱਤੇ ਪਰ ਮੈਨੂੰ ਪੂਰਨ ਉਮੀਦ ਹੈ ਕਿ ਇਹ ਬਾਏ ਇਲੈਕਸ਼ਨ ਤੁਸੀਂ ਦੇਖੋ ਕਿ ਅਸੀਂ 20000 ਵੋਟ ਪਾਈ ਸੀ ਸਾਨੂੰ ਇਸ ਤੋਂ ਪਹਿਲਾਂ ਜਦੋਂ ਪਾਰਲੀਮੈਂਟ ਦਾ ਚੋਣ ਹੋਇਆ ਅਗਰ ਗਿਣਣ ਬਾਦੀ ਗੱਲ ਕਰੀ ਤੇ ਅੱਜ ਅਸੀਂ ਆਪਦੀ ਪੂਰੀ ਦੀ ਪੂਰੀ ਵੋਟ ਜਿਹੜੀ ਹੈ ਉਹ ਸਕਿਉਰ ਕਰ ਲਈ 50000 ਤੇ ਸਾਡਾ ਜਿਹੜਾ ਕੀਚਾ ਚਾਹੀਦਾ ਸੀ ਉਹ ਅਸੀਂ ਅਚੀਵ ਕੀਤਾ ਹੈ ਬਹੁਤ ਵਾਰੀ ਇਹ ਵੀ ਹੁੰਦਾ ਕਿ ਐਂਟੀ ਇੰਕੰਮੈਂਸੀ ਹੋ ਜਾਂਦੀ ਹੈ ਲੋਕਾਂ ਨੂੰ ਲੱਗਦਾ ਕਿ ਤਿੰਨ ਵਾਰ ਲਗਾਤਾਰ ਜਿੱਤ ਗਏ ਬਾਕੀ ਵਿਰੋਧੀਆਂ ਨੇ ਇਹ ਵੀ ਕਿਹਾ ਕਿ ਸਾਨੂੰ ਇੱਕ ਮੌਕਾ ਚਾਹੀਦਾ ਹੈ ਢਾਈ ਸਾਲ ਸਾਨੂੰ ਤੁਸੀਂ ਦਿਓ ਤੇ ਸਾਨੂੰ ਇੱਕ ਚਾਂਸ ਦੇਖੇ ਦੇਖੋ ਇਹ ਸਾਰੇ ਜਿਹੜੇ ਫੈਕਟਰ ਸੀਗੇ ਇਹ ਕਾਊਂਟ ਕੀਤੇ ਔਰ ਅਸੀਂ ਜਿਹੜਾ ਚੋਣ ਹੈ ਉਹ ਹਾਰ ਗਏ ਸੋ ਮੈਂ ਹੀ ਕਹਿਣਾ ਚਾਹਣਾ ਮੈਂ ਗੱਗਰਵਾਦੇ ਲੋਕਾਂ ਦਾ ਉਹਨਾਂ ਲੋਕਾਂ ਦਾ ਜਿਹੜਾ ਲੋਕਾਂ ਦਾ ਜਿਨ੍ਹਾਂ ਨੇ ਰਾਜੀਵ ਰਿੰਗ ਨੂੰ ਇੱਥੋਂ ਤੱਕ ਬਚਾਉਂਦਾ ਕੰਮ ਕੀਤਾ ਔਰ ਨਾਲ ਹੀ ਨਾਲ ਪੰਜਾਬ ਦੇ ਲੋਕਾਂ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਸ ਪ੍ਰਕਾਰ ਉਹਨਾਂ ਨੇ ਸਾਨੂੰ ਵੋਟਾਂ ਪਾਈਆਂ ਮੰਡਰੇਟ ਦਿੱਤਾ ਹੈ ਚਾਰੇ ਦੀਆਂ ਚਾਰੇ ਸੀਟਾਂ ਤੇ ਇਹ ਸਾਡੇ ਲਈ ਜਿੱਤ ਹੈ ਹਾਰ ਨਹੀਂ ਸੋ ਮੈਨੂੰ ਲੱਗਦਾ ਹੈ ਕਿ ਆਉਣ ਵਾਲਾ ਜਿਹੜਾ ਕੱਲ ਹੋਏਗਾ ਉਹ ਕਾਂਗਰਸ ਪਾਰਟੀ ਦਾ ਹੋਏਗਾ ਔਰ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਅੱਗੇ ਵਧੇਗੀ ਔਰ ਜਿਹੜੀ 2027 ਦੀ ਸਰਕਾਰ ਹੋਏਗੀ ਉਹ ਕਾਂਗਰਸ ਪਾਰਟੀ ਪੰਜਾਬ ਦੇ ਲੋਕ ਕਾਂਗਰਸ ਪਾਰਟੀ ਦੇ ਸਿਰ ਸੇਰਾ ਬੰਨ੍ਹਣਗੇ ਸੋ ਇੰਨਾ ਹੀ ਕਹਿਣਾ ਸੀ ਮੈਂ ਔਰ ਬਧਾਈ ਦੇਣਾ ਛੋਣਾ ਮੈਂ ਆਪਣੇ ਵਿਰੋਧੀ ਸਾਥੀਆਂ ਨੂੰ ਔਰ ਖਾਸ ਕਰਕੇ ਗਿੱੱਦੜਾ ਭਦੀਪ ਧਿਲੋਜੀ ਨੂੰ ਮੁਬਾਰਕਬਾਦ ਔਰ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ 2.5 ਸਾਲ ਹੈ ਹੁਣ ਗਵਰਨਮੈਂਟ ਦੇ ਆ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਰਾਜਾ ਬੜਿੰਗ ਮੇਰੇ ਤੋਂ ਪੈਸੇ ਮੰਗਣ ਨਹੀਂ ਆਇਆ ਮੇਰਾ ਬੰਦਾ ਨਹੀਂ ਸੀ ਪੈਸੇ ਮੰਗਣਾ ਇਸ ਕਰਕੇ ਨਾਮ ਆਏ ਨਾਮ ਆਵਾਂਗਾ لیکن ਹੁਣ ਮੈਂ ਉਮੀਦ ਕਰਦੇ ਹਾਂ ਕਿ ਗਿੱਦੜਬਾ ਦੇ ਲੋਕਾਂ ਦੇ ਵਾਸਤੇ ਹਰ ਉਹ ਸੰਭਵ ਚੀਜ਼ ਜਿਹੜੀ ਗਿੱਦੜਬਾ ਦੇ ਮੇਰੇ ਲੋਕਾਂ ਨੂੰ ਚਾਹੀਦੀ ਹੈ ਜਿਹੜੀ ਗਿੱਦੜਬਾ ਦੇ ਲੋਕ ਐ ਮਹਿਸੂਸ ਕਰ ਰਹੇ ਕਿ ਰਾਜਾ ਵੜਿੰਗ ਨਹੀਂ ਕਰ ਪਾਇਆ ਜਿਹੜੀ ਮੈਂ ਨਹੀਂ ਕਰ ਪਾਇਆ ਮੈਨੂੰ ਕਰਨੀ ਚਾਹੀਦੀ ਸੀ ਉਹ ਸਾਡੇ ਉਥੋਂ ਦੇ ਹੁਣ ਮੌਜੂਦਾ ਐਮਐਲਏ ਗਿੱਦੜਬਾ ਦੇ ਲੋਕਾਂ ਵਾਸਤੇ ਉਹਨਾਂ ਦੀਆਂ ਸੂਰਤਾਂ ਸੇ ਉਹ ਮਰਿਆ ਕਰਾਉਣਗੇ ਇਹ ਮੈਂ ਆਸ ਕਰਦਾ ਹਾਂ ਅਕਾਦਾ ਜੀ ਜਿਸ ਤਰ੍ਹਾਂ ਤੁਸੀਂ ਆਪਣੇ ਇੱਕ ਸਟੇਟ ਪ੍ਰੈਜ਼ੀਡੈਂਟ ਦੇ ਤੌਰ ਤੇ ਸਹਾਰ ਨੂੰ ਸਹਾਰਨ ਨੂੰ ਸਹਾਰਨ ਕੀਤਾ ਉਹ ਤੁਹਾਡੀ ਦਲੇਰੀ ਦੇ ਅਸੀਂ ਸਲਾਹਾ ਕਰਦੇ ਆ ਇਹ ਇੱਕ ਤੁਸੀਂ ਰਣਨੀਤੀ ਦੀ ਗੱਲ ਕੀਤੀ ਹੈ ਵੀ ਅਕਾਲੀਆਂ ਦੇ ਵੋਟ ਡਾਇਵਰਟ ਨਹੀਂ ਹੋਏ ਜਾਂ ਭਾਜਪਾ ਦੀ ਇਸ ਤਰ੍ਹਾਂ ਵੀ ਹੋਈ ਕਿ ਇਸ ਤਰ੍ਹਾਂ ਦੀ ਰਣਨੀਤੀ ਪਹਿਲਾਂ ਵੀ ਕਿਸੇ ਪਿਛਲੇ ਇਲੈਕਸ਼ਨ 'ਚ ਵੀ ਹੋਈ ਹੈ ਜਿਵੇਂ دوسریਆਂ ਪਾਰਟੀਆਂ ਨੂੰ ਕਿੰਨੀ ਵੋਟ ਮਿਲਦੀ ਉਹ ਤੁਹਾਡੀ ਜਿੱਤ ਤੇ ਨਿਰਭਰ ਨਮ ਸੋਮਿੰਗ ਹੈ ਤੁਹਾਡਾ ਭਾਜਪਾ ਦੇ ਤੁਸੀਂ ਵੋਟ ਚਾਹੁੰਦੇ ਸੀ ਵੀ ਜਿੰਨੀ ਉਹਨਾਂ ਨੂੰ ਮਿਲੇ ਉਹ ਨਹੀਂ ਮਿਲੇ ਇਸ ਕਰਕੇ ਤੁਸੀਂ ਕਿ ਦੜਬਾ ਤੋਂ ਹਾਰ ਗਏ ਕਿ ਇਸ ਤਰ੍ਹਾਂ ਦੀ ਸਥਿਤੀ ਪਿਛਲੀਆਂ ਚੋਣਾਂ 'ਚ ਵੀ ਆਈ ਹੈ ਵੀ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਨੂੰ ਕਿੰਨੀ ਵੋਟ ਮਿਲਦੀ ਹੈ ਤਾਂ ਤੁਸੀਂ ਚਿੰਤਤ ਹੋ ਨਹੀਂ ਬਹੁਤ ਸਾਰ ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਦੂਸਰੀ ਪਾਰਟੀ ਵਾਲਾ ਵੋਟ ਹੁੰਦੇ ਕੋ ਤੁਸੀਂ ਜਿਹੜਾ ਨਿਆਮੀ ਵਾਲੇ ਤੋਂ ਸਾਭਜੀ ਉੱਥੇ ਸੀਗੇ ਉਹਨਾਂ ਦਾ ਨਾਮ ਮੈਨੂੰ ਸੋਕਰੇਟੀ ਉਹ ਵੋਟ ਨਹੀਂ ਕੁਝ ਲੈ ਪਾਏ ਸੋ ਕਈ ਵਾਰੀ ਹੁੰਦਾ ਹੈ ਕਿ 3rd ਕਾਰਨਰ ਜਿਹੜਾ ਕੰਟੈਸਟ ਹੈ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਜਿਹੜਾ ਬਰਨਾਲਾ ਅਸੀਂ ਦਿੱਤੇ ਉਹ ਚਾਰ ਕਾਰਨਰ ਕੰਟੈਸਟ ਹੋ ਗਿਆ ਉਹ ਤਾਂ ਆਮ ਆਦਮੀ ਪਾਰਟੀ ਇਹ ਕਹਿੰਦੇ ਵੀ ਸਾਡਾ ਹੀ ਕੈਂਡੀਡੇਟ ਸਾਡੇ ਖਿਲਾਫ ਹੋ ਗਿਆ ਤਾਂ ਜਿੱਤ ਗਏ ਨਹੀਂ ਚਲੋ ਉਹ ਤਾਂ ਫਿਰ ਹੁਣ ਇੱਥੇ ਕਹਿ ਰਹੀਏ ਵੀ ਅਕਾਲੀ ਦਲ ਦਾ ਕੈਂਡੀਡੇਟ ਆਮ ਆਦਮੀ ਪਾਰਟੀ ਨਾਲ ਹੋ ਗਿਆ ਜਿੱਤ ਗਿਆ ਅਗਰ ਹਰਦੀਪ ਸਿੰਘ ਦਿੱਲੀ ਢਿਲੋਂ ਅਕਾਲੀ ਦਲ ਤੋਂ ਚੋਣ ਲੜਦਾ ਤੇ ਆਮ ਆਦਮੀ ਪਾਰਟੀ ਅਲਾਗ ਚੋਣ ਲੜਦੀ ਇਹ ਮਨਪ੍ਰੀਤ ਬੀਜੇਪੀ ਤੋਂ ਲੜਦਾ ਤੇ ਰਾਜਾ ਵੀਰੇ ਕਾਂਗਰਸ ਤੋਂ ਲੜਦਾ ਇਹ ਸਥਿਤੀਆਂ ਕੁਝ ਹੋਰ ਹੋਣੀਆਂ ਸੀ ਤੁਸੀਂ ਆਪ ਇਹ ਗੱਲ ਸਮਝਦੇ ਹੋ ਕਿ ਫਿਰ ਸਥਿਤੀਆਂ ਪ੍ਰਸਥਿਤੀਆਂ ਹੋਰ ਹੋਣੀਆਂ ਸੀ ਇਸੇ ਕਰਕੇ ਦਾ ਮੈਂ ਵਾਰ-ਵਾਰ ਇਹ ਗੱਲ ਕਹਿੰਦਾ ਸੀ ਸੁਖਵੀਰ ਬਾਦਲ ਖੁਦ ਚੋਣਾਂ ਲੜੇ ਅਗਰ ਸੁਖਵੀਰ ਬਾਦਲ ਖੁਦ ਚੋਣਾਂ ਲੜਦੇ ਤਾਂ ਉਹ ਆਪਣੀ ਜਿਹੜਾ ਕੈਡਰ ਦੀ ਵੋਟ ਹੈ 20000 15000 25000 ਉਹਨੂੰ ਸਿਕਿਉਰ ਕਰਦੇ ਤਾਂ ਚੋਣ ਅਸੀਂ ਜਿੱਤਦੇ ਸੀ ਕਿਉਂਕਿ ਅਸੀਂ ਤਾਂ ਆਪੇ ਟਰਗੇਟਡ ਵੋਟਰ ਦੇ ਖੜੇ ਆ 50000 ਨਾਲ ਅਸੀਂ ਪਿਛਲੀ ਵਾਰ ਜਿੱਤੇ ਸੀ ਤੇ ਅੱਜ ਵੀ ਕਾਂਗਰਸ ਪਾਰਟੀ ਨੂੰ 50000 ਵੋਟ ਪਈ ਹੈ ਅਸੀਂ ਤਾਂ ਪਾਰਲੀਮੈਂਟ ਤੋਂ 20000 ਤੋਂ ਚੱਕ ਕੇ 50000 ਤੇ ਆਈਏ ਸੋ ਮੈਂ ਇਹੀ ਕਹਿ ਰਿਹਾ ਤੁਹਾਨੂੰ ਕਿ ਉਹ ਜਿਹੜੀ ਮਰਜ ਹੋਈ ਕਿਉਂਕਿ ਅਕਾਲੀ ਦਲ ਦਾ 15 ਸਾਲ ਲੀਡਰ ਇੱਥੇ ਰਿਹਾ ਹਰਦੀਪ ਸਿੰਘ ਦਿੱਪੀ ਢਿੱਲੋਂ ਉਹ ਸਾਰੇ ਦੇ ਸਾਰੇ ਲੋਕ ਕਨੈਕਟਡ ਸੀਗੇ ਹਰਦੀਪ ਸਿੰਘ ਦਿੱਪੀ ਢਿੱਲੋਂ ਨਾਲ ਵੱਡੇ ਬਾਦਲ ਸਾਹਿਬ ਨਾਲ ਜਿਹੜੇ ਕਨੈਕਟਡ ਲੋਕ ਸੀ ਉਹਨਾਂ ਦੀ ਵਿਚਾਰਿਆਂ ਦੀ ਮੌਤ ਹੋ ਗਈ ਸੁਖਬੀਰ ਸਿੰਘ ਬਾਦਲ ਉਸ ਸਟੇਡ ਨਾਲ ਕਨੈਕਟਡ ਨਹੀਂ ਸੀ ਇਸ ਕਰਕੇ ਉਹ ਸਾਰੇ ਦੀ ਸਾਰੀ ਵੋਟ ਕਨਵਰਟ ਆਮ ਆਦਮੀ ਪਾਰਟੀ ਨੂੰ ਕਿੱਧੜਵਾਦੀ ਸ਼ਹਿਰੀ ਵੋਟ ਨਾ ਤਾਂ ਭਾਜਪਾ ਦੇ ਕੋਈ ਨਾ ਕਾਂਗਰਸ ਦੇ ਕੋਈ ਉਹ ਤਾਂ ਕੀ ਕੰਗ ਹੋ ਸਕਦਾ ਨਹੀਂ ਸਾਨੂੰ ਬਹੁਤ ਲੋਕਾਂ ਦੀ ਵੋਟ ਪਾਈ 75 700 ਮੇਰਾ ਖਿਆਲ ਸਾਨੂੰ ਲੋਕਾਂ ਨੇ ਵੋਟ ਪਾਈ ਔਰ 10000 ਮੈਨੂੰ ਪਤਾ ਨਹੀਂ ਸੌਰੀ 10000 28000 ਕਿਉਂ ਕਿ ਆਪ ਦੀ ਲੀਡ ਕਿਸੇ ਵੋਟ ਚੋਂ ਨਹੀਂ ਘਟੀ ਬਿਲਕੁਲ ਤੁਹਾਡੀ ਗੱਲ ਠੀਕ ਹੋ ਸਕਦੀ ਹੈ ਲੇਕਿਨ 28000 ਵੋਟ ਚੋਂ ਸਾਨੂੰ 10000 ਵੋਟ ਪਈ ਸੋ ਮੈਂ ਦੱਸਿਆ ਕਿ ਇਹ 트ੈਂਡ ਸੀਗਾ ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ ਦੋਵੇਂ ਮਰ ਜੋਗੀ ਨਹੀਂ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਵੋਟ ਮਰ ਜੋਗੀ ਪਿਛਲੀ ਵਾਰੀ ਮੇਰਾ ਖਿਆਲ 6000 ਦੇ ਕਰੀਬ ਆਮ ਆਦਮੀ ਪਾਰਟੀ ਸ਼ਹਿਰ ਚ ਵੋਟ ਲਏਗੀ। ਅਗਰ ਤੁਸੀਂ ਉਹ ਸਿੱਧੀ ਡੀਪੀ ਧਿਲੋਣਾ ਮਰਜ ਕਰ ਲੋ ਤਾਂ ਨੈਚੁਰਲੀ ਉਹ ਗੇਨਰ ਹੋ ਗਿਆ। ਸਾਡੀ ਇਹੀ ਤਾਂ ਪਿੰਡਾਂ ਚ ਸਥਿਤੀ ਹੋਈ। ਪਿੰਡਾਂ ਚ ਦੋਦੇ ਦੀ ਗੱਲ ਆਈਏ ਤਾਂ 7250 ਵੋਟ ਪਿਛਲੀ ਵਾਰੀ ਆਮ ਆਦਮੀ ਪਾਰਟੀ ਲੀਡ ਕੀਤਾ ਸੀ ਦੋਦੇ ਚ। ਹੁਣ ਉਹ ਉੱਥੇ ਰਹਿ ਗਈ 6700 ਤੇ ਭਾਜੀ ਉਹ ਜਿਹੜਾ 2000 ਵੋਟ ਹੈ ਉਹ ਸਿੱਧਾ 2000 ਵੋਟ ਜਾ ਕੇ ਖੇਮੇ ਚ ਲੱਗ ਗਿਆ। ਭਾਜੀ ਅਸੀਂ ਤਾਂ ਗੇਨ ਕੀਤੀ 34000 ਵੋਟ ਕਿਉਂਕਿ 86% ਤੇ 80 50000 ਵੋਟ ਲਈ ਸੀ ਹੁਣ 80% ਤੇ ਅਸੀਂ 50 ਵੋਟ ਲਈ ਸੀ ਸੋ ਇਹਦਾ ਮਤਲਬ ਅਸੀਂ 3 4000 ਵੋਟ ਦੇ ਗੇਨ ਕਰ ਰਹੇ ਹਾਂ ਸਾਡਾ ਕੇਡਰ ਨਹੀਂ ਟੁੱਟਿਆ ਸਾਡੀ ਵੋਟ ਨਹੀਂ ਟੁੱਟੀ ਦੂਜੇ ਜਾਣੇ ਆਪਸ ਵਿੱਚ ਮਰ ਜੋਗੇ ਇਸ ਕਰਕੇ ਸਾਨੂੰ ਇਹ ਹਾਰ ਦਾ ਸਾਹਮਣਾ ਕਰਨਾ ਕੀ ਸ਼ਰਮਣੀ ਕਾਲੀ ਦਲ ਦਾ ਇਲੈਕਸ਼ਨ ਨਾਲ ਲੜਨਾ ਕਾਂਗਰਸ ਵੀ ਖੰਡ ਕਰਦੇ 100% ਜੇ ਤੁਸੀਂ ਇਹ ਲਾਉਂਗੇ ਕਿ ਹਕੂਮਤ ਖਤਮ ਹੋਏ ਹੋਏ ਉਹਨਾਂ ਦੇ ਕਰਕੇ ਸਾਨੂੰ ਨੁਕਸਾਨ ਹੋਇਆ ਜੇ ਉਹਨਾਂ ਦਾ ਕੈਂਡੀਡੇਟ ਖਲਾਉਂਦਾ ਜਿਹਦੀ ਉਹਨਾਂ ਦੀ ਸਟਰੈਟਜੀ ਸੀਗੀ ਉਹਨਾਂ ਦੀ ਸਟਰੈਟਜੀ ਸੀ ਕਿ ਮਨਪ੍ਰੀਤ ਬਾਦਲ ਨੂੰ ਅਸੀਂ ਵੋਟ ਦੇ ਵਟ ਕਰਾਵਾਂਗੇ ਕਨਵਰਟ ਕਰਾਵਾਂਗੇ ਗਿੱਧੜਵਾੜ ਹਾਲਾ ਕਿ ਉਹਨਾਂ ਨੇ ਹਰ ਕੋਸ਼ਿਸ਼ ਕੀਤੀ ਪਰ ਉਹ ਨਹੀਂ ਹੋ ਸਕੀ ਬਿਕੋਜ਼ ਜਿਹੜਾ ਮਨਪ੍ਰੀਤ ਬਾਦਲ ਸੀਗੇ ਉਹ ਉਹ ਮੇਰਾ ਖਿਆਲ ਮੋਸਟ ਹੇਟਰੀਡ ਜਿਹੜਾ ਪੋਲੀਟੀਸ਼ੀਅਨ ਹੈ ਪੰਜਾਬ ਦਾ ਉਹ ਹੋਏ ਤੇ ਖਾਸ ਕਰਕੇ ਗਿੱਧੜਵਾੜ ਕੋ ਕਿ ਗਿੱਧੜਵਾੜ ਜਿਸ ਤਰ੍ਹਾਂ ਦੀਆਂ ਜ਼ਾਤੀਆਂ ਹੋਈਆਂ ਉਹ ਉਹ ਕਨਵਰਟ ਨਹੀਂ ਹੋ ਸਕਿਓ ਜੇ ਉਥੇ ਕਾਲੀਦਾ ਦਾ ਕੈਂਡੀਡੇਟ ਹੁੰਦਾ ਤਾਂ ਫਿਰ ਕਾਲੀਦਾ ਦੂ ਚੋ ਨਿਸ਼ਾਨ ਤਕਰੀਬ ਮੂਰਤ ਤਾਂ ਨੋਇ ਵੀ ਲੱਗਦਾ ਹੈ ਕਿ ਲਾਸਟ ਤਿੰਨ ਦੇ ਜਿਹੜਾ ਰਿਆ ਗਿੱਦੜਵਾ ਦਾ ਹਾਲ ਕਿ ਬੀਜੇਪੀ ਇੱਕ ਤਰ੍ਹਾਂ ਦਾ ਸਰੈਂਡਰ ਹੀ ਕਰ ਗਈ ਤਿੰਨ ਦਿਨ ਇਹ ਸਭ ਕੁਝ ਸੋਸ਼ਲ ਮੀਡੀਆ ਤੇ ਵੈਰ ਰਿਹਾ ਹੈ ਸਰੈਂਡਰ ਕਰਨ ਦਾ ਵੀ ਜਿਹੜਾ ਸੀਗਾ ਜਿਹਨੂੰ ਸਰੈਂਡਰ ਕਹਿਰ ਤੋਂ ਬਾਅਦ ਵੀ ਉਹਨਾਂ ਦਾ ਇਲੈਕਸ਼ਨ ਸਲੋ ਡਾਊਨ ਹੋ ਗਿਆ ਅਨਦਰ ਵੱਡਾ ਰੀਜ਼ਨ ਇਹ ਵੀ ਰਿਹਾ ਕਿ ਜਿਹੜਾ 8 ਦਿਨ ਇਲੈਕਸ਼ਨ ਜਿਹੜਾ ਵੱਧ ਗਿਆ ਉਹ ਮੇਰੇ ਖਿਆਲ ਉਹ ਸਾਡੇ ਵਾਸਤੇ ਬੜਾ ਖਤਰਨਾਕ ਸਾਬਤ ਹੋਇਆ ਉਹਦਾ ਕਾਰਨ ਇਹ ਹੈ ਕਿ ਸਰਕਾਰ ਦੇ ਹੋਰ ਪੱਬ ਲੱਗ ਜਾਂਦੇ ਆ ਸਰਕਾਰ ਹੋਰ ਫ੍ਰੀ ਹੋ ਜਾਂਦੀ ਹੈ ਸਰਕਾਰ ਹੋਰ ਮਣੀ ਤੇ ਮਸਲ ਪਾਵਰ ਨਾਲ ਬਾਜ਼ਾਰ ਦੇ ਵਿੱਚ ਆਈ ਉਹ ਜਿਹੜਾ ਇਲੈਕਸ਼ਨ ਕਮਿਸ਼ਨ ਦੇ 7 ਦਿਨ 8 ਦਿਨ ਵਧਾਏ ਪਿਛਲੀ ਵਾਰੀ ਵੀ ਜਿਹੜੇ 6 ਦਿਨ ਵਧੇ ਸੀ ਜਦੋਂ ਜਨਰਲ ਇਲੈਕਸ਼ਨ ਸੀ ਉਹਦੇ ਵਿੱਚ ਕਾਂਗਰਸ ਪਾਰਟੀ ਦਾ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਹ ਹੁਣ ਜਿਹੜੇ 7 ਦਿਨ 8 ਦਿਨ ਵਧੇ ਹਾਲਾਂਕਿ ਇਹ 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 ਕਿਉਂ ਵਧਾਏ ਗਏ ਕਿਵੇਂ ਵਧੇ ਇਹ ਪਤਾ ਨਹੀਂ ਹੈ ਇਲੈਕਸ਼ਨ ਕਮਿਸ਼ਨ ਐਵੇਂ ਤਾਂ ਬਾਜਵਾ ਸਾਹਿਬ ਨੇ ਵੀ ਚਿੱਠੀ ਲਿਖੀ ਸੀ ਇਹਦੇ ਬਾਰੇ ਜਿਹੜੀ ਜਿਹੜੀ ਮੇਰੇ ਤੋਂ ਦੇ ਨਾਲ ਕਾਫੀ ਜਿਹੜਾ ਹੈ ਸਾਡਾ ਨੁਕਸਾਨ ਲੇਕਿਨ ਬੜੀ ਜਿਹਾ ਤੁਹਾਨੂੰ ਨਹੀਂ ਲੱਗਦਾ ਆਖੀਰ ਦੇ ਦਿਨਾਂ ਦੇ ਵਿੱਚ ਜਸਟ ਆ ਕੇ ਬਿਆਨ ਬਾਤੀ ਔਰ ਉਸ ਬਿਆਨ ਬਾਤੀ ਦੇ ਵਿੱਚ ਮਸਲਾ ਬਣਾਇਆ ਗਿਆ ਉਹ ਵੀ ਇੱਕ 네ਗੇਟਿਵ ਫੈਕਟਰ ਦੇ ਤੌਰ ਤੇ ਆਇਆ ਚੰਨੀ ਸਾਹਿਬ ਦਾ ਜਿਹੜਾ ਮਸਲਾ ਸੀ ਚਰਨ ਜੀ ਉਸ ਆਈ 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 ਡੋਨਟ ਥਿੰਕ ਸੋ ਪੀਪਲ ਆਰ ਵੈਰੀ ਇੰਟੈਲੀਜੈਂਟ ਉਹ ਇਸ਼ੂ ਦੀ ਥੋੜਾ ਮੋਟਾ ਜਰੂਰ ਇਸ ਕੰ ਨੂੰ ਰੇਜ਼ ਹੋਇਆ ਉਹਨਾਂ ਨੇ ਪਬਲਿਕ ਚ ਲੈ ਕੇ ਗਏ ਲੇਕਿਨ ਮੈਨੂੰ ਨਹੀਂ ਲੱਗਦਾ ਕੋਈ ਚੰਨੀ ਸਾਧ ਦੇ ਬਿਆਨ ਨੇ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਡੈਮੇਜ ਪਹੁੰਚਾਇਆ ਹੋਵੇ ਕਈ ਆਰੀ ਸੁਭਾਵਿਕ ਹੁੰਦੀ ਹੈ ਗੱਲ। ਥੋੜਾ ਇਸ਼ੂ ਆਈ ਡੋਨਟ ਥਿੰਕ ਸੋ ਕਿ ਮੈਂ ਕਹਾ ਵੀ ਉਹ ਚੰਨੀ ਸਾਧ ਦਾ ਬਿਆਨ ਸੀਗਾ ਉਹਨੂੰ ਇਸ਼ੂ ਜ਼ਰੂਰ ਬਣਾਇਆ ਗਿਆ ਲੇਕਿਨ ਉਸ ਬਿਆਨ ਕਰਕੇ ਨਾ ਹੀ ਕੋਈ ਇਸ ਤਰ੍ਹਾਂ ਦੀ ਉਹ ਗੱਲ ਕਹੀ ਗਈ ਸੀ ਉਹਦਾ ਇੱਕ ਬੰਦਾ ਗੱਲ ਕਹਿੰਦਾ ਕਿ ਨਾ ਆਪਣੇ ਬੜੇ ਪੁਰਾਣੇ ਜਿਹੜੇ ਪਿੰਡਾਂ ਦੇ ਬਜ਼ੁਰਗ ਆ ਕੋਈ ਇਸ ਤਰ੍ਹਾਂ ਦੇ ਸ਼ਬਦ ਆਪਾਂ ਆਪਾਂ ਯੂਜ਼ ਕਰਦੇ ਆਂ। اپنی ਨਵੀਂ ਪੀੜੀ ਨਹੀਂ ਕਰਦੀ ਪਰ ਪੁਰਾਣੇ ਬੰਦੇ ਸਾਰੇ ਇਹੋ ਜਿਹਾ ਨਾ ਲੈ ਲੈਂਦੇ ਆ। ਆਮ ਆਦਮੀ ਪਾਰਟੀ ਜਿਸ ਤੰਗ ਕਰ ਰੋ ਜਾਣਾ ਹੈ ਜਿਸ ਕਰਕੇ ਜੀਆਏ ਸਿੱਧਾ ਆਮ ਆਦਮੀ ਪਾਰਟੀ ਨੂੰ ਡਾਇਵਰਟ ਹੁੰਦਾ ਨਜ਼ਰ ਆਇਆ ਮਨਿਸਪਤ ਬੀਜੇਪੀ ਦੇ। ਇਸ ਤਰ੍ਹਾਂ ਦੇਖਦੇ ਹਾਂ। ਦੇਖੋ ਉਹ ਹੁਣ ਜਿੱਥੇ ਦੇਖੋ ਜਿੱਥੇ ਕਾਂਗਰਸ ਦਾ ਤੇ ਅਕਾਲੀਆਂ ਦਾ ਸਿੱਧਾ-ਸਿੱਧਾ ਕੰਟੈਸਟ ਆ ਦੂਸਰੇ ਵਿੱਚ ਰਿਹਾ ਉਹਨਾਂ ਨਹੀਂ ਸੀ ਬਿਕਾਜ਼ ਦੋ ਗਰੁੱਪ ਹੈਗੇ ਆ ਪਿੰਡ ਦੇ ਵਿੱਚ ਇੱਕ ਕਾਂਗਰਸੀ ਸੀ ਇੱਕ ਅਕਾਲੀ ਦਲ ਦਾ ਸੀ। ਉਹਨਾਂ ਨੇ ਇਹ ਵਧਰ ਸਮਝਿਆ ਕਿ ਤੀਜੇ ਨਾਲ ਜਾਣਾ ਜਾਈਏ ਤਾਂ ਜੋ ਇਹਨੂੰ ਹਰਾ ਲਈਏ ਨਹੀਂ ਤਾਂ ਇਹ ਜਿੱਤੇਗਾ ਤਾਂ ਸਾਡਾ نقصان ਹੋਏਗਾ ਸੇਮ ਇਟ ਹੈਪਨ ਵਿਦ ਡੇਰਾ ਬਾਬਾ ਨਾਲ ਡੇਰਾ ਬਾਬਾ ਨਾਨਕ ਜੀ ਵੀ ਜਿਹੜੇ ਤੁਸੀਂ ਪੁੱਛੋਗੇ ਸੁੱਚਾ ਸਿੰਘ ਲਗਾ ਐਂਡ ਪਾਰਟੀ ਉਹਨਾਂ ਨੇ ਸਾਰੀ ਵੋਟ ਡਾਇਵਰਟ ਕੀਤੀ ਟੂ ਆਮ ਆਦਮੀ ਪਾਰਟੀ ਕਿਉਂਕਿ ਉਹ ਸਿੱਧਾ ਇਹਨਾਂ ਨਾਲ ਲੜਾਈ ਸੀ ਉਹਨਾਂ ਨੇ ਇੱਥੇ ਵੀ ਇੱਥੇ ਸਾਡਾ ਕੈਂਡੀਡੇਟ ਹੀ ਉਧਰ ਚਲਾ ਗਿਆ ਤਾਂ ਬਚ ਨੈਚੁਰਲ ਆ ਉਹ ਸਾਰੀ ਦੀ ਸਾਰੀ ਵੋਟ ਜਿਹੜੀ ਹੈ ਉਹ ਆਟੋਮੈਟਿਕਲੀ ਡਾਈਵਰ ਤੋਂ ਮੈਂ ਤੁਹਾਨੂੰ ਕਹਿ ਰਿਹਾ ਕਿ 80% ਤੇ ਅਸੀਂ ਆ ਦਾ ਵੋਟਸ ਸਿਕਯੂਰ ਕਰ ਲਿਆ 86% ਜਦੋਂ ਸੀ ਉਹਨਾਂ ਵੋਟਸ ਸਾਨੂੰ ਪਿਆ ਸੀ ਲੇਕਿਨ ਹੁਣ 80% ਤੇ ਅਸੀਂ ਆ ਦਾ ਉਹਨਾਂ ਵੋਟ ਲੈ ਕੇ ਗਏ ਸੋ ਮੇਰੇ ਜਿਹੜੇ ਸਪੋਰਟਰ ਹੈ ਮੇਰੇ ਜਿਹੜੇ ਬੰਦੇ ਹੈ ਉਹ ਤਾਂ ਸਾਡੇ ਨਾਲੋਂ ਇੱਕ ਵੀ ਨਹੀਂ ਟੁੱਟਿਆ ਸਾਨੂੰ ਉਲਟਾ ਆਏ ਹੈ ਜੇ 86% ਹੁੰਦਾ ਤਾਂ 3000 ਵੋਟ ਵੋਟਾਂ ਦੇ ਸਕਦੇ ਤੁਸੀਂ ਸੈਮੀ ਫਾਈਨਲ ਕਹਿ ਕੇ ਚੱਲਦੇ ਰਹੇ ਹੋ ਇਹ ਸਾਰੇ ਨੂੰ ਹਰ ਲੱਗਦਾ ਹੈਗਾ ਕਿ ਭਾਜਪਾ ਵੀ ਇਹੀ ਗੱਲ ਕਹਿੰਦੀ ਰਹੀ ਕਿ 2027 ਚ ਸਰਕਾਰ ਸਾਡੀ ਆ ਪਰ ਪੈਰ ਪੇੜ ਨਹੀਂ ਲੱਗੇ ਹੈਗੇ ਕਿਵੇਂ ਵੇਖਦੇ ਉਹਨਾਂ ਦਾ ਥੋਰੀ ਨਹੀਂ ਦੀ ਭਾਜਪਾ ਦੀ ਇਹ ਇਹ ਜਿਹੜਾ ਬੀਜੇਪੀ ਡੇਰਾਬਾਬਾ ਨਾਲ 380 ਔਰ 8692 ਵੋਟਾਂ ਚਬੇਵਾਲ ਤੇ 17000 ਬੀਜੇਪੀ ਹਾਈएस्ट ਵੋਟ ਇਨ ਬਰਨਾਲਾ ਐਡ 12000 ਲਗਭਗ ਜਿੱਦੜਬਾ ਇਹ ਦੱਸ ਰਿਹਾ ਵੀ ਗਿੱਦੜਬਾਦ ਪੰਜਾਬ ਦੇ ਵਿੱਚ ਬੀ ਜੀ ਪੀ ਦੇ ਪੈਰ ਕਦੇ ਨਹੀਂ ਇਹ ਜਿਹੜੇ ਦਿੱਗਜ ਨੇਤਾ ਲੜੇ ਮਨਪ੍ਰੀਤ ਬਾਦਲ ਲੜਿਆ ਟਾਪ ਆਫ ਦਾ ਲੀਡਰ ਹੈ ਅੱਜ ਕੱਲ ਬੀ ਜੀ ਪੀ ਦਾ ਸਿੱਧੀ ਪ੍ਰਾਈਮ ਮਿਨਿਸਟਰ ਤਾਂ ਗੱਲ ਹੈ ਦੂਸਰਾ ਕੇਵਲ ਢਿਲੋਂ ਟਾਪ ਲੀਡਰ ਹੈ ਇੱਥੋਂ ਦਾ ਇਜਾ ਰਵੀਕਰਨ ਕਾਹਲੂ ਸਪੀਕਰ ਸਾਹਿਬ ਜੀ ਮੇਰੇ ਟਾਪ ਮੋਸਟ ਲੀਡਰ ਹੈ ਮੈਨੂੰ ਦੱਸ ਦਿਓ ਕਿ ਇਹਨਾਂ ਤਿੰਨਾਂ ਲੀਡਰਾਂ ਤੋਂ ਹੋਰ ਕੋਈ ਚੰਗੇ ਵਿਚਰ ਪੰਜਾਬ ਦੇ ਵਿੱਚ ਐਸੇ ਹੈਗੇ ਆ ਜਿਹੜੇ ਜਾ ਕੇ ਕਿ ਕਿਸੇ ਹਲਕੇ ਦੇ ਕੋਈ ਨੁਮਾਇੰਦੇ ਹੋ ਸਕਦੇ ਐ ਕੱਦਾਬਾਰ ਨੇਤਾ ਪ੍ਰਾਣੀਆਂ ਪੋਲਿਟਿਕਲ ਫੈਮਲੀਜ਼ ਐ ਲੈਗੇਸੀ ਐ ਪੈਸਾ ਐ ਇਲੈਕਸ਼ਨ ਲੜਨ ਦੀ ਜਾਂਚ ਐ ਹਰ ਤੌਰ ਤਰੀਕਾ ਐ ਸੋ ਅਕਾਲੀ ਦਲ ਵੀ ਹੈਨੀ ਸੀਗਾ ਨਾਲ ਕਈ ਥਾਵਾਂ ਤੇ ਅਕਾਲੀ ਦਲ ਨੇ ਵੀ ਅੰਦਰ ਖਾਤੇ ਕੋਸ਼ਿਸ਼ ਕੀਤੀ ਹੋਣੀ ਵੀ ਅਸੀਂ ਮਦਦ ਕਰੀਏ ਭਾਜਪਾ ਦੀ ਉਹ ਇੰਟਰਨਲ ਸਮਝੌਤਾ ਤਾਂ ਹੈਗਾ ਹੀ ਸੀਗਾ ਜਿਵੇਂ ਕਿ ਮਨਪ੍ਰੀਤ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਸੁਬੀਰ ਬਾਦਲ ਨੇ ਉਹ ਕਿੰਨੀ ਕਰ ਸਕੇ ਕਿੰਨੀ ਨਹੀਂ ਉਹ ਵੱਖਰੀ ਗੱਲ ਹੈ ਉਹ ਕਿੰਨੀ ਹੋਏ ਲੇਕਿਨ ਕੋਸ਼ਿਸ਼ ਕੀਤੀ ਇਹ ਨਹੀਂ ਬਰਨਾਲੇ ਚੋਈ ਕਿਉਂਕਿ ਐਕਚੁਅਲੀ ਇਹ ਅਲਾਈንስ ਸੀ ਬੰਦਵਾਦ ਰਿਹਾ ਕਿ ਅਸੀਂ ਅਲਾਈንስ ਕਰਾਂਗੇ ਉਸ ਤੋਂ ਬਾਅਦ ਅਕਾਲੀ ਦਲ ਤੇ ਭਾਜਪਾ ਦਾ ਅਲਾਈንስ ਹੋ ਸਕਦਾ ਹੈ ਇੰਜ ਨਹੀਂ ਲੱਗ ਰਿਹਾ ਵੀ ਰਾਜੇ ਵੰਡਣ ਦੇ ਰਾਥ ਨੂੰ ਰੋਕਣ ਲਈ ਸਾਰੇ ਇੱਕ ਮਿਕ ਹੋ ਗਏ ਹੋ ਜਿਵੇਂ ਕਿ ਅਸੀਂ ਅਕਾਲੀ ਦਲ ਦਾ ਦੇਖਿਆ ਵਰਕਰ ਆਮ ਆਦਮੀ ਪਾਰਟੀ ਨੂੰ ਭੁੱਖ ਦਾ ਨਜ਼ਰ ਆਇਆ ਉਹ ਮੜ ਤੁਸੀਂ ਤਾਂ ਨਾਲ ਨਹੀਂ ਗਿਆ ਜਿਵੇਂ ਬੰਦਾ ਚਲਾਇਆ ਜਾ। ਗੁਰਜੀਤ ਦੀ ਰਾਤ ਦਾ ਜਦੋਂ ਦਾ ਮੈਂ ਪੈਦਾ ਹੋਇਆ ਉਦੋਂ ਦਾ ਮੇਰਾ ਰੋਕਣ ਦੀ ਕੋਸ਼ਿਸ਼ ਹੋਈ ਪਰ ਰੱਥ ਬਾਬਾ ਨਾਨਕ ਕਈ ਇਹ ਰੁਕਣ ਨਹੀਂ ਦਿੰਦਾ। ਸੋ ਇਹ ਤਾਂ ਬਾਰ-ਬਾਰ ਕੋਸ਼ਿਸ਼ਾਂ ਹੋਈਆਂ ਉਹ ਮੈਨੂੰ ਢੋਣ ਦੀਆਂ ਪਰ ਰੱਬ ਹੌਲੀ-ਹੌਲੀ ਹੌਲੀ ਮੈਨੂੰ ਅੱਗੇ ਲੈ ਕੇ ਜਾਂਦਾ। ਜੋ ਪੋਲਿਟਿਕਸ ਦੇ ਵਿੱਚ ਹਾਰ-ਜਿੱਤ ਬਣੀ ਆਈ। ਮੈਨੂੰ ਲੱਗਦਾ ਕਿ ਬੰਦਾ ਲੜਦਾ ਨਜ਼ਰ ਆਉਣਾ ਚਾਹੀਦਾ। ਬੰਦਾ ਫਾਈਟਰ ਹੋਣਾ ਚਾਹੀਦਾ। ਆਹਰਾਂ ਜਿੱਤਾਂ ਚਲਦੀਆਂ ਹੋਣੀਆਂ ਕਈ ਵਾਰੀ ਲੋਕ ਜਿੱਤ ਕੇ ਵੀ ਹਾਰ ਜਾਂਦੇ ਕਈ ਵਾਰੀ ਲੋਕ ਹਾਰ ਕੇ ਵੀ ਜਿੱਤ ਕਰਦੇ ਸੋ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਮੈਂ ਦੇਖਿਆ ਜਿਨ੍ਹਾਂ ਦੀ ਕ੍ਰੈਡੀਬਿਲਟੀ ਜਿਹੜੇ ਕਦੇ ਵੀ ਚੋਣ ਨਹੀਂ ਜਿੱਤੇ ਜਾਂ ਕਦੀ ਵਾਰੀ ਜਿੱਤੇ ਆ ਉਹ ਅੱਜ ਵੀ ਲੋਕਾਂ ਦੇ ਚੰਦਾ ਹੈ ਕਈ ਵਾਰੀ ਮੈਂ ਦੇਖਿਆ ਕਿ ਲੋਕ 8 8 ਵਾਰੀ ਜਿੱਤ ਕੇ 7 7 ਵਾਰੀ ਜਿੱਤ ਕੇ ਪਰ ਉਹ ਕ੍ਰੈਡੀਬਿਲਟੀ ਲੂਜ਼ ਕਰ ਜਾਂਦੇ ਆ 8 ਵਾਰੀ ਜਿੱਤਣ ਤੋਂ ਬਾਅਦ ਵੀ ਉਹਨਾਂ ਨੂੰ ਪੰਜਾਬ ਕੋਈ ਨਹੀਂ ਜਾਣਦਾ ਸੋ ਮੈਨੂੰ ਲੱਗਦਾ ਕਿ ਅਸੀਂ ਬੜੇ ਬੇਕੂਬੀ ਨਾਲ ਅੰਮ੍ਰਿਤਾਂ ਬੜੀ ਚੋਣ ਲੜੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਕ੍ਰਿਓਸਟੀ ਸੀਗੀ ਕੀ ਗਿੱਦੜਬਾ ਦਾ ਨਤੀਜਾ ਕੀ ਆਏਗਾ ਜਿਸ ਤਰ੍ਹਾਂ ਨਵਾਂ ਉਮੀਦਵਾਰ ਸੀ ਸਾਡਾ ਦੋਵੇਂ ਉਮੀਦਵਾਰ ਪਹਿਲਾਂ 4-5 ਇਲੈਕਸ਼ਨਾਂ ਲੜ ਚੁੱਕੇ ਆ ਦੂਜਾ ਉਮੀਦਵਾਰ ਤੀਜੀ ਇਲੈਕਸ਼ਨ ਲੜ ਰਿਹਾ ਸੀ ਅਮ੍ਰਿਤਾ ਵੜਿੰਗ ਦਾ ਪਹਿਲਾ ਇਲੈਕਸ਼ਨ ਸੀ ਉਸ ਮੁਕਾਬਲੇ ਅਸੀਂ ਆਪ ਦਾ ਟਾਰਗੇਟ ਅਚੀਵ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਹਾਂ ਮੰਨੂ ਇਹ ਜ਼ਰੂਰ ਹੈ ਕਿ ਅਸੀਂ ਨੂੰ ਸਾਨੂੰ ਵੀ ਗਿੱਦੜਬਾ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਸਰਕਾਰ ਦਿੱਤਾ ਇੱਥੋਂ ਤੱਕ ਪਹੁੰਚਾਉਣ ਵਾਲੀ ਗਿੱਦੜਬਾ ਦੇ ਲੋਕ ਹੈ ਤੇ ਜੇ ਕਿਤੇ ਆਹ ਇਲੈਕਸ਼ਨ ਆਪਾਂ ਹੋਰ ਜਿੱਤ ਦੇ ਤੇ ਗਿੱਦਰਵਾਦੇ ਨੇ ਹੋਰ ਮਨ ਤੋੜ ਜੀ ਤੋੜੇ ਤੇ ਜੀ ਤੋੜ ਮਿਹਨਤ ਕਰ ਬੜੀ ਸਟਾਈਲ 28 ਸਾਲ ਵਰਸਸ 25 ਸਾਲ ਦਾ ਨਾਰਾ ਦੇ ਕੇ ਆਵਾਜ਼ੀ ਚੋਣ ਲਗਾਂ ਦੇ ਚਾਹੀਏ ਕਹਿੰਦੇ 28 ਸਾਲਾਂ ਦੇ ਵਿੱਚ ਜਿਹੜੇ ਕੰਮ ਨਹੀਂ ਹੋਏ ਕਿਦਰਵਾਦੇ ਦੇ ਕੰਬੀ ਵਰਸ 25 ਸਾਲਾਂ ਦੇ ਵਿੱਚ ਕਰ ਰਹੇ ਉਹ ਕਹਿੰਦੇ ਹਜੇ ਵੀ ਇੱਥੇ ਸੀਵਰੇਜ ਦੀਆਂ ਨਾਲੇ ਪਾਣੀ ਦੀ ਪੀ ਸੜਕਾਂ ਦੀ ਹੋਰ ਪਤਾ ਨਹੀਂ ਕਿੰਨੀ ਆ ਕੋ ਦਿੱਕਤਾਂ ਦਾ ਲੋਕੀ ਸਾਹਮਣਾ ਕਰ ਰਹੇ ਕਹਿੰਦੇ ਜਿਵੇਂ ਵੀ ਲੀਡਰ ਨੇ ਉਹਨਾਂ ਨੇ 28 ਸਾਲਾਂ ਦੇ ਵਿੱਚ ਚੋਣਾਂ ਦੇ ਲਏ ਤੇ ਸਾਲ ਨਹੀਂ ਦਿੱਤੀ ਉਸ ਤੋਂ ਬਾਅਦ ਸਾਰ ਨਹੀਂ ਦਿੱਤੀ ਸੁਣੋ ਤਿੰਨ ਵਾਰੀ ਇਹਨੇ ਤਾਂ ਨਹੀਂ ਜਿੱਤਿਆ ਜੇ ਸਾਰ ਲਈ ਹੋਊਗੀ ਤਾਂ ਜਿੱਤਿਆ ਨਹੀਂ ਜਨਤਾ ਤਾਂ ਅਗਲੀ ਵਾਰੀ ਨਹੀਂ ਜਿਤਾਉਂਦੀ ਪਰ ਦਾਰਾ ਅਕਸਰ ਹੀ ਲੋਕ ਦਿੰਦੇ ਇਹ ਤਾਂ ਸਮਝਦਾ ਮੈਂ ਤਾਂ ਕਹਿੰਦਾ ਚੰਗਾ ਹੋਇਆ ਕਿ ਇਹ ਚੰਗਾ ਹੋਣਾ 2027 ਦੇ ਵਿੱਚ ਸ਼ਾਇਦ ਇਸ ਗੱਲ ਦੀ ਨੈਗੇਟਿਵਿਟੀ ਹੋਵੇ ਹੁਣ 2024 ਚ ਲੋਕਾਂ ਨੇ ਮੌਕਾ ਦਿੱਤਾ ਹਰ ਵਾਰ ਇੱਕ ਮੌਕਾ ਇੱਕ ਮੌਕਾ ਇੱਕ ਮੌਕਾ ਹੁਣ ਸਰਕਾਰ ਵੀ ਆ ਚੁੱਕੀ ਨਸਰੀਏ ਸੋ 25 ਸਾਲਾਂ ਮੈਂ ਕਹਾਂਗਾ ਜਿਹੜੇ ਗਿੱਦੜਵਾਚ ਰਾਜਾ ਬਣੇ ਕੰਮ ਨਹੀਂ ਕਰਾ ਸਕਿਆ ਮੈਂ ਅਦਨ ਸਾਡੀ ਸਰਕਾਰਿਓ ਹਰਦੀਪ ਸਿੰਘ ਦੀ ਵੀ ਦਿੱਤੇ ਭਗਵਾਨ ਤੁਮਨ ਜੀ ਨੂੰ ਕਹਾਂਗਾ ਕਿ ਹੁਣ ਭਗਵਾਨ ਤੁਮਨ ਜੀ ਇੰਨੇ ਗੱਫੇ ਦੇ ਦੇਣ ਕਿ ਗੜਬਾ ਨੂ ਇੰਨੇ ਗੱਫੇ ਦੇ ਦੇਣ ਤਾਂ ਜੋ ਹਮੇਸ਼ਾ ਲੋਕ ਯਾਦ ਰੱਖਣ ਮੈਂ ਹੁਣ ਕਹਿ ਰਿਹਾ ਨਾ ਮੈਂ ਤੁਹਾਡੇ ਲਈ ਮੰਗ ਕਰ ਰਿਹਾ ਸੋ ਲੈਟਸ ਸੀ ਕੀ ਹੁੰਦਾ ਉਹਨਾਂ ਦੇ ਸਮੇਂ ਦੇ ਵਿੱਚ ਲੋਕਾਂ ਦੀ ਆਸਕਾ ਬਹੁਤ ਹੈ ਔਰ ਲੋਕਾਂ ਨੇ ਜਿਸ ਪ੍ਰਕਾਰ ਉਹਨਾਂ ਨੇ ਇਹ ਕਿਹਾ ਕਿ ਸਾਨੂੰ 2.5 ਸਾਲ ਕਿਰਪਾ ਕਰਕੇ 2.5 ਸਾਲ ਇੱਕ ਵਾਰੀ ਮੌਕਾ ਤੋਂ ਮੈਨੂੰ ਲੱਗਦਾ ਇਹ ਸਿੰਫਟੀ ਵੀ ਹੋ ਜਾਂਦੀ ਲੋਕਾਂ ਦੀ ਉਹਨਾਂ ਦੇ ਦਰਵਾਜ਼ੇ ਲੋਕ ਬਹੁਤ ਚੰਗੇ ਲੋਕ ਹੈ ਉਹਨਾਂ ਨੇ ਇੱਕ ਮੌਕਾ ਦਿੱਤਾ ਹੈ ਔਰ ਇਹ ਉਹਨਾਂ ਦਾ ਸਮਾਂ ਦੱਸੇਗਾ ਕਿ ਸਰਕਾਰ ਇਸ ਦੇ ਖਰਾ ਉਤਰਦੀ ਹੈ ਕੀ ਤੁਸੀਂ ਅਮਰਤਾ ਵੜੂ ਦੁਬਾਰਾ ਚੌਕ ਖਾੜੇ ਦੇ ਵਿੱਚ ਉਤਰੋ ਕੋ ਜਿਹੜੀ ਤੁਸੀਂ ਗੱਲ ਕੀਤੀ ਆ ਯਾਰ ਇਹ ਕੱਲ ਦਾ ਨਹੀਂ ਪਤਾ ਕੱਲ ਕੀ ਹੋਵੇ ਤੁਸੀ ਤੁਸੀਂ 2047 ਦੀ ਗੱਲ ਅਮ੍ਰਿਤਾ ਬੜਿੰਗ ਖਾਰੇ ਚੁਟਰੀ ਦੀ ਤੁਸੀਂ ਕਿਹੜਾ ਜਾਓਗੇ ਫਸਟ ਉਤਰੇਗੀ ਨਹੀਂ ਉਤਰੇਗੀ ਇਹ ਰਾ ਅੱਜ ਨਹੀਂ ਦੱਸ ਸਕਦੇ ਇਹ ਉਹਨਾਂ ਦਾ ਸਮਾਂ ਦੱਸੇਗਾ ਬਿਲਕੁਲ ਪਤਾ ਨਹੀਂ ਕੱਲ ਦਾ ਨਹੀਂ ਪਤਾ ਕੱਲ ਕੀ ਹੋਵੇ ਅਮ੍ਰਿਤਾ ਬੜਿੰਗ ਜੀ ਤੁਸੀਂ ਪਹਿਲੀ ਵਾਰ ਪੰਜਾਬ ਦੇ ਹੌਟ ਸੀਟ ਤੇ ਇਲੈਕਸ਼ਨ ਲੜਿਆ ਸਾਰੀਆਂ ਮੇਰੇ ਕਾਲ ਨੈਸ਼ਨਲ ਲੈਵਲ ਦੇ ਨਿਗਾ ਜਿਹੜੀ ਇਹ ਸੀਟ ਤੇ ਸੀਗੀ ਪਹਿਲਾ ਇਲੈਕਸ਼ਨ ਸੀ ਤੁਹਾਡਾ ਔਰ ਬਹੁਤ ਜ਼ਬਰਦਸਤ ਤੁਹਾਡਾ ਜਿਹੜਾ ਪ੍ਰਭਾਵ ਗਿਆ ਹੁਣ ਤੁਸੀਂ ਅੱਜ ਇੱਥੇ ਬੈਠ ਕੇ ਕੀ ਮਹਿਸੂਸ ਕਰਦੇ ਹੋ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗੀ ਜਿੰਨ ਕਿ ਲੋਕੀ ਜੀ ਐ ਲੋਕਾਂ ਦਾ ਮੰਡਟ ਸਿਰ ਮੁਕੋ ਔਰ ਹੁਣ ਲੋਕਾਂ ਦੇ ਨਾਲ ਨਾਲ